ਬਜਾਜ ਫੈਸ਼ਨ ਹਾਊਸ ਨੇ ਸੂਟਾਂ ਦੀ ਲਾਤੀ ਬਹੁਤ ਵੱਡੀ ਸੇਲ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਹੁਣ ਮੈਂ ਤੁਹਾਨੂੰ ਵੈਰਾਈਟੀਆਂ ਦਿਖਾਣਾ। ਦੇਖੋ ਜੀ, ਰੇਟ ਲਿਖ ਕੇ ਲਾਤੇ। ਕਾਟਨ ਦੇ ਸੂਟ ਇੱਕ ਸੌ ਅੱਸੀ ਰੁਪਏ ਤੋਂ ਸ਼ੁਰੂ ਕਰਤਾ। ਬਾਜ਼ਾਰ ਦੇ ਵਿੱਚ ਕੋਈ ਦਿੰਦਾ ਚਾਰ ਸੌ ਦਾ, ਕੋਈ ਦਿੰਦਾ ਸਾਢੇ ਚਾਰ ਸੌ ਦਾ, ਸਿਰਫ ਇੱਕ ਸੌ ਅੱਸੀ ਰੁਪਏ ਦਾ ਸੂਟ ਸ਼ੁਰੂ।
ਕਰਤਾ
ਬਰੋਸ਼ਾ ਸੂਟ ਆ ਵੀ ਤੁਹਾਨੂੰ ਅਸੀਂ ਇੱਕ ਸੌ ਅੱਸੀ ਰੁਪਏ ਦਾ ਦੇ ਦੇਣਾ।
ਭਾਜੀ, ਇਹ ਲਿਖੇ ਨਾਲੋਂ ਵੀ ਘਟਾਤਾ, ਹੁਣ ਇਹਦਾ ਰੇਟ ਕਰਤਾ ਇੱਕ ਸੌ ਤੇ ਪੈਂਹਠ ਰੁਪਏ।
ਹਾਂ, ਲਓ, ਆ ਹੋਰ ਰੇਟ ਘਟ ਗਿਆ ਆ।
ਚਾਰ ਚ ਇਹ ਰਾਮਾਟੈਕਸ ਪ੍ਰਿੰਟਾਂ ਦੇ ਸੂਟ ਮਿਲਦੇ ਆ ਘੱਟ ਤੋਂ ਘੱਟ ਸੱਤ ਸੌ, ਸਾਢੇ ਸੱਤ ਸੌ, ਅੱਠ ਸੌ। ਸੂਟ ਤੁਹਾਨੂੰ ਦੇਣਾ ਸਿਰਫ ਤੇ ਸਿਰਫ ਦੋ ਸੌ ਰੁਪਏ ਦਾ ਭਾਜੀ।
ਦੇਖ, ਬਾਜ਼ਾਰ 'ਚ ਕੋਈ ਕਹਿੰਦਾ ਛੇ ਸੌ ਪੰਜਾਹ, ਕੋਈ ਕਹਿੰਦਾ ਛੇ ਸੌ ਪਚਾਨਵੇਂ, ਬਜਾਜ ਫੈਸ਼ਨ ਹਾਊਸ ਕਹਿੰਦਾ ਦੋ ਸੌ ਤੇ ਪਝੱਤਰ ਰੁਪਏ ਦੇ ਵਿੱਚ ਸੂਟ ਲੈ ਜਾਓ। ਦੇਖੋ, ਕੋਈ ਕਹਿੰਦਾ ਪੰਜ ਸੌ ਦਾ ਕੁੜਤਾ ਪਜਾਮਾ, ਕੋਈ ਕਹਿੰਦਾ ਸੱਤ ਸੌ ਦਾ ਕੁੜਤਾ ਪਜਾਮਾ। ਕੁੜਤਾ ਪਜਾਮਾ ਕਰਤਾ ਜੀ ਸਿਰਫ ਇੱਕ ਸੌ ਅੱਸੀ ਰੁਪਏ ਦੇ ਵਿੱਚ, ਇੱਕ ਸੌ ਅੱਸੀ ਰੁਪਏ ਦੇ ਵਿੱਚ ਕੁੜਤਾ ਪਜਾਮਾ, ਰੰਗ ਜਿਹੜਾ ਮਰਜ਼ੀ ਲੈ ਜਾਓ। ਜੋ ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਇਹਦੇ ਨਾਲ ਦੇ ਗਿਆਰਾਂ ਸੂਟ ਤੁਹਾਨੂੰ ਬਿਲਕੁਲ ਫ੍ਰੀ ਦਵਾਂਗੇ। ਜਿਨ੍ਹਾਂ ਨੇ ਤਾਂ ਕਰਨਾ ਨਵਾਂ ਕੰਮ ਸ਼ੁਰੂ, ਜਿਹੜੇ ਹੈਗੇ ਰੀਸੇਲਰ, ਦੁਕਾਨਦਾਰ, ਛੇਤੀ ਛੇਤੀ ਆ ਜਾਓ, ਕੌਡੀਆਂ ਦੇ ਭਾਅ ਕੱਪੜਾ ਮਿਲਦਾ।
ਪੂਰਾ ਵਧੀਆ ਕਾਟਨ ਦਾ ਸੂਟ ਭਾਜੀ, ਨਾਲ ਵਧੀਆ ਕਾਟਨ ਦਾ ਦੁਪੱਟਾ। ਬਾਜ਼ਾਰ ਦਾ ਰੇਟ ਜਿੰਨਾ ਮਰਜ਼ੀ ਹੈ, ਅਸੀਂ ਦੇਣਾ ਭਾਜੀ ਦੋ ਸੌ ਤੇ ਪੱਚੀ ਰੁਪਏ। ਵਰਕ ਵਾਲਾ ਸੂਟ, ਨਾਲ ਵਰਕ ਦੀ ਬਾਟਮ, ਸੂਟ ਆਪਾਂ ਦੇਣਾ ਸਿਰਫ ਤੇ ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦਾ।
ਹੂੰ
ਆਹ ਸੋਲਾਂ ਸੌ ਸਤਾਰਾਂ ਸੌ ਰੁਪਏ ਦੀ ਰੇਂਜ ਵਾਲਾ ਸੂਟ ਹੈ ਭਾਜੀ, ਸੂਟ ਤੁਹਾਨੂੰ ਮਿਲਣਾ ਸਿਰਫ ਤੇ ਸਿਰਫ ਪੰਜ ਸੌ ਤੇ ਪੈਂਹਠ ਰੁਪਏ ਦਾ।
ਦੇਖੋ, ਆ ਦੇ
ਪ੍ਰਗਤੀ ਕੰਪਨੀ ਦਾ ਸੂਟ, ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਚੌਦਾਂ ਸੌ, ਪੰਦਰਾਂ ਸੌ, ਸੂਟ ਦੇਣੇ ਬਾਈ ਜੀ ਆਪਾਂ ਸਿਰਫ ਤੇ ਸਿਰਫ ਛੇ ਸੌ ਪੱਚੀ ਰੁਪਏ ਦਾ।
ਹੂੰ ਗਰਮੀਆਂ ਦੇ ਵਿੱਚ ਸੇਲ ਲਾਤੀ ਆ, ਨਵੇਂ ਨਵੇਂ ਸੂਟ, ਨਵੇਂ ਨਵੇਂ ਬ੍ਰਾਂਡ, ਤਾਜ਼ਾ ਤਾਜ਼ਾ ਕੱਪੜਾ ਫ੍ਰੀ ਦੇ ਭਾਅ ਮਿਲ ਰਿਹਾ ਆ। ਸੋ ਲਓ ਜੀ, ਬਜਾਜ ਫੈਸ਼ਨ ਹਾਊਸ ਨੇ ਸੂਟਾਂ ਦੀ ਲਾਤੀ ਬਹੁਤ ਵੱਡੀ ਸੇਲ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਹੁਣ ਮੈਂ ਤੁਹਾਨੂੰ ਵੈਰਾਈਟੀਆਂ ਦਿਖਾਣਾ। ਦੇਖੋ ਜੀ, ਰੇਟ ਲਿਖ ਕੇ ਲਾਤੇ। ਕਾਟਨ ਦੇ ਸੂਟ ਇੱਕ ਸੌ ਅੱਸੀ ਰੁਪਏ ਤੋਂ ਸ਼ੁਰੂ ਕਰਤਾ। ਬਾਜ਼ਾਰ ਦੇ ਵਿੱਚ ਕੋਈ ਦਿੰਦਾ ਚਾਰ ਸੌ ਦਾ, ਕੋਈ ਦਿੰਦਾ ਸਾਢੇ ਚਾਰ ਸੌ ਦਾ, ਸਿਰਫ ਇੱਕ ਸੌ ਅੱਸੀ ਰੁਪਏ ਦਾ ਸੂਟ ਸ਼ੁਰੂ ਕਰਤਾ। ਦੇਖੋ, ਡਿਜ਼ਾਈਨ ਇੱਕ ਦੋ ਨਹੀਂ, ਡਿਜ਼ਾਈਨਾਂ 'ਚ ਵੀ ਕਮੀ ਕੋਈ ਨਹੀਂ। ਬਾਈ ਜੀ, ਇਹ ਤਾਂ ਕੋਈ ਹੋਲਸੇਲਰ ਨਹੀਂ ਦੇ ਸਕਦਾ, ਕੋਈ ਫੈਕਟਰੀ ਵਾਲਾ ਨਹੀਂ ਦਿੰਦਾ। ਤੁਸੀਂ ਬੜਾ ਹੈਰਾਨੀ ਵਾਲਾ ਰੇਟ ਲਾਤਾ ਵੀ ਇੱਕ ਸੌ ਅੱਸੀ 'ਚ ਸੂਟ ਲੈ ਜਾਓ।
ਬਾਈ ਜੀ ਪਿਓਰ ਕਾਟਨ ਦਾ ਸੂਟ ਇੱਕ ਸੌ ਅੱਸੀ ਰੁਪਏ ਚ, ਹੋਲਸੇਲ ਤੋਂ ਵੀ ਘਟਾ ਤੇ ਰੇਟ।
ਹੂੰ
ਆਹ ਦੇਖੋ, ਡਿਜ਼ਾਈਨ ਤੇ ਰੰਗਾਂ ਦੀ ਕੋਈ ਕਮੀ ਨਹੀਂ ਹੈਗੀ, ਜਿੰਨੇ ਮਰਜ਼ੀ ਰੰਗ ਲੈ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਰੇਟ ਸਿਰਫ ਤੇ ਸਿਰਫ ਇੱਕ ਸੌ ਅੱਸੀ।
ਦੇਖੋ ਜੀ, ਇੱਕ ਸੌ ਅੱਸੀ ਦਾ ਆ ਵੀ ਦਵਾਂਗੇ। ਆਹ ਦੇਖੋ ਬਰੋਸ਼ਾ ਸੂਟ ਆ ਵੀ ਤੁਹਾਨੂੰ ਅਸੀਂ ਇੱਕ ਸੌ ਅੱਸੀ ਰੁਪਏ ਦਾ ਦੇ ਦੇਣਾ।
ਭਾਜੀ ਇਹ ਲਿਖੇ ਨਾਲੋਂ ਵੀ ਘਟਾਤਾ, ਹੁਣ ਇਹਦਾ ਰੇਟ ਕਰਤਾ ਇੱਕ ਸੌ ਤੇ ਪੈਂਹਠ ਰੁਪਏ।
ਹਾਂ, ਲਓ, ਆ ਹੋਰ ਰੇਟ ਘਟ ਗਿਆ ਆ, ਇੱਕ ਸੌ ਪੈਂਹਠ ਰੁਪਏ ਦੇ ਵਿੱਚ ਸੂਟ ਲੈ ਜਾਓ। ਤੁਹਾਨੂੰ ਅਸੀਂ ਚੈਲੰਜ ਕਰਦੇ ਆ, ਪੂਰੇ ਮਾਲਵੇ ਦੇ ਵਿੱਚ ਜਿਹੜੀ ਮਰਜ਼ੀ ਦੁਕਾਨ ਤੇ, ਸ਼ੋਰੂਮ ਤੇ, ਹੱਟੀ ਤੇ ਚੱਲ ਜਿਓ, ਜੋ ਰੇਟ ਆ ਦੇ ਰਹੇ ਆ ਨਹੀਂ ਮਿਲਣੇ। ਇੱਕ ਸੌ ਪੈਂਹਠ ਰੁਪਏ ਦਾ ਸੂਟ, ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲਣੇ ਆ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਦੇਵਾਂਗੇ।
ਆਹ ਦੇਖੋ ਬਾਈ, ਬਾਜ਼ਾਰ ਦਾ ਰੇਟ ਲਿਖਿਆ ਹਜ਼ਾਰ ਰੁਪਇਆ, ਸੂਟ ਤੁਹਾਨੂੰ ਦੇਵਾਂਗੇ ਦੋ ਸੌ ਤੇ ਪਚੱਤਰ ਰੁਪਏ ਦਾ।
ਅੱਛਾ, ਦੋ ਸੌ ਪਝੱਤਰ ਦਾ ਸੂਟ ਹੈਗਾ। ਹੁਣ ਆ ਚੈੱਕ ਕਰ ਲਓ, ਜਿਹੜੀਆਂ ਅੱਜ ਕੱਲ੍ਹ ਦੀਆਂ ਮਾਡਰਨ ਕੁੜੀਆਂ, ਉਹਨਾਂ ਦੇ ਲਈ ਵੀ ਵੈਰਾਈਟੀਆਂ ਆ ਗਈਆਂ। ਬਾਜ਼ਾਰ 'ਚ ਕੋਈ ਕਹਿੰਦਾ ਛੇ ਸੌ ਪੰਜਾਹ, ਕੋਈ ਕਹਿੰਦਾ ਛੇ ਸੌ ਪਚਾਨਵੇਂ, ਬਜਾਜ ਫੈਸ਼ਨ ਹਾਊਸ ਕਹਿੰਦਾ ਦੋ ਸੌ ਤੇ ਪਝੱਤਰ ਰੁਪਏ ਦੇ ਵਿੱਚ ਸੂਟ ਲੈ ਜਾਓ। ਦੇਖੋ, ਬੁਟੀਕਾਂ ਵਾਲੇ ਪੀਸ ਦਿਖਾ ਰਹੇ ਆ, ਨਵੇਂ ਨਵੇਂ ਰੰਗ ਦਿਖਾ ਰਹੇ ਆ, ਨਵੇਂ ਨਵੇਂ ਡਿਜ਼ਾਈਨ ਦਿਖਾ ਰਹੇ ਆ। ਤੁਹਾਡੇ ਕੋਲ ਟਾਈਮ ਥੋੜਾ, ਛੇਤੀ ਪਹੁੰਚ ਜਾਓ ਬਜਾਜ ਫੈਸ਼ਨ ਹਾਊਸ ਮੌੜ ਮੰਡੀ।
ਇਹ ਰਾਮਾਟੈਕਸ ਪ੍ਰਿੰਟਾਂ ਦੇ ਸੂਟ ਮਿਲਦੇ ਆ ਘੱਟ ਤੋਂ ਘੱਟ ਸੱਤ ਸੌ, ਸਾਢੇ ਸੱਤ ਸੌ, ਅੱਠ ਸੌ।
ਸੂਟ ਤੁਹਾਨੂੰ ਦੇਣਾ ਸਿਰਫ ਤੇ ਸਿਰਫ ਦੋ ਸੌ ਰੁਪਏ ਦਾ ਭਾਜੀ।
ਦੇਖੋ, ਦੋ ਸੌ ਦੇ ਵਿੱਚ ਵੀ ਵੈਰਾਈਟੀਆਂ ਆਹ ਦੇਖੋ, ਸਾਰੀ ਚੀਜ਼ਾਂ ਸਾਡੇ ਲਾਤੀਆਂ। ਦੇਖੋ, ਟਾਈਗਰ ਪ੍ਰਿੰਟ ਤੁਸੀਂ ਚੈੱਕ ਕਰ ਲਓ, ਇਦਾਂ ਦੀਆਂ ਆਈਟਮਾਂ ਵੀ ਤੁਹਾਨੂੰ ਫ੍ਰੀ ਦੇ ਭਾਅ ਦੇ ਰਹੇ ਆ।
ਬਾਈ ਜੀ ਪਿਓਰ ਕਰੇਪ ਦਾ ਸੂਟ, ਪਲੇਨ ਨੈਚੁਰਲ ਕਰੇਪ ਦਾ ਸੂਟ ਦੇਣਾ ਸਿਰਫ ਤੇ ਸਿਰਫ ਭਾਈ ਜੀ ਇੱਕ ਸੌ ਤੇ ਪਚਵੰਜਾ ਰੁਪਏ ਦਾ।
ਦੇਖੋ, ਕੋਈ ਕਹਿੰਦਾ ਪੰਜ ਸੌ ਦਾ ਕੁੜਤਾ ਪਜਾਮਾ, ਕੋਈ ਕਹਿੰਦਾ ਸੱਤ ਸੌ ਦਾ ਕੁੜਤਾ ਪਜਾਮਾ। ਕੁੜਤਾ ਪਜਾਮਾ ਕਰਤਾ ਜੀ ਸਿਰਫ ਇੱਕ ਸੌ ਅੱਸੀ ਰੁਪਏ ਦੇ ਵਿੱਚ, ਇੱਕ ਸੌ ਅੱਸੀ ਰੁਪਏ ਦੇ ਵਿੱਚ ਕੁੜਤਾ ਪਜਾਮਾ। ਰੰਗ ਜਿਹੜਾ ਮਰਜ਼ੀ ਲੈ ਜਾਓ, ਚਿੱਟਾ ਲੈ ਜਾਓ, ਸਕਾਈ ਲੈ ਲਓ, ਗ੍ਰੇ ਲੈ ਲਓ। ਬਜ਼ੁਰਗਾਂ ਵਾਲੀ ਵੈਰਾਈਟੀ ਪੰਜ ਪੰਜ ਸੌ, ਸੱਤ ਸੱਤ ਸੌ ਬਾਜ਼ਾਰ 'ਚ, ਬਜਾਜ ਫੈਸ਼ਨ ਹਾਊਸ ਇੱਕ ਸੌ ਅੱਸੀ ਰੁਪਏ ਦਾ ਕੁੜਤਾ ਪਜਾਮਾ ਲੈ ਜਾਓ ਤੁਸੀਂ ਆ ਕੇ।
ਉਸ ਤੋਂ ਬਾਅਦ ਆਹ ਚੀਜ਼ ਹੈ ਭਾਜੀ, ਆਹ ਚੈੱਕ ਕਰੋ, ਕੈਮਰਿਕ ਕਾਟਨ ਦਾ ਸੂਟ ਹੈ, ਨਾਲ ਫੁੱਲ ਪਿਓਰ ਦਾ ਦੁਪੱਟਾ ਹੈ। ਸੂਟ ਮਿਲਣੇ ਭਾਜੀ ਇਹ ਸਿਰਫ ਤੇ ਸਿਰਫ ਪੰਜ ਸੌ ਤੇ ਪੱਚੀ ਰੁਪਏ ਦਾ।
ਆਹ ਤੁਸੀਂ ਚੈੱਕ ਕਰ ਲਓ ਨਾ, ਹਰ ਇੱਕ ਤਰ੍ਹਾਂ ਦੇ ਡਿਜ਼ਾਈਨ।
ਬਈ ਆਹ ਦੇਖੋ, ਇਸ ਤੋਂ ਬਾਅਦ ਆਹ ਡਿਜੀਟਲ ਸੂਟ, ਬਾਜ਼ਾਰ ਦਾ ਰੇਟ ਹੈ ਘੱਟ ਤੋਂ ਘੱਟ ਪੰਜ ਸੌ ਸਾਢੇ ਪੰਜ ਸੌ, ਸੂਟ ਆਹ ਤੁਹਾਨੂੰ ਦੇਣਾ ਸਿਰਫ ਤੇ ਸਿਰਫ ਦੋ ਸੌ ਤੇ ਪਚਵੰਜਾ ਰੁਪਏ ਦਾ।
ਹੂੰ ਸੋ ਭਾਜੀ, ਹੋਰ ਵੀ ਦਿਖਾਓ ਨਾ ਵੈਰਾਈਟੀਆਂ ਉੱਪਰਲੀਆਂ ਪੰਜ ਸੌ, ਸੱਤ ਸੌ।
ਬਾਈ ਆਹ ਦੇਖੋ, ਇੱਕ ਆਹ ਵਰਕ ਵਾਲਾ ਸੂਟ ਹੈ, ਬਾਜ਼ਾਰ 'ਚ ਇਹਦਾ ਰੇਟ ਘੱਟ ਤੋਂ ਘੱਟ ਅੱਠ ਸੌ ਨੌ ਸੌ ਹੈ।
ਹੂੰ
ਵਰਕ ਵਾਲਾ ਸੂਟ ਨਾਲ ਵਰਕ ਦੀ ਬਾਟਮ, ਸੂਟ ਆਪਾਂ ਦੇਣਾ ਸਿਰਫ ਤੇ ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦਾ ਆਹ ਵਾਲਾ।
ਹੂੰ ਦੇਖੋ, ਤਿੰਨ ਸੌ ਪਚਾਨਵੇਂ ਚ ਬੁਟੀਕਾਂ ਵਾਲੇ ਸੂਟ ਆ, ਗਲੇ ਤੇ ਦੇਖੋ ਕੰਮ ਕਿੰਨਾ, ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਆ। ਟੌਪ ਦੀਆਂ ਕਢਾਈ ਵਾਲੀਆਂ ਤੁਹਾਨੂੰ ਬਾਟਮਸ ਨਾਲ, ਦੇਖੋ ਗਲੇ ਤੇ ਵੀ ਕੰਮ ਹੋਇਆ ਆ। ਸੋ ਆਹ ਦੇਖੋ ਵੀ ਜਿਨ੍ਹਾਂ ਨੇ ਤਾਂ ਕਰਨਾ ਨਵਾਂ ਕੰਮ ਸ਼ੁਰੂ, ਜਿਹੜੇ ਹੈਗੇ ਰੀਸੇਲਰ, ਦੁਕਾਨਦਾਰ, ਛੇਤੀ ਛੇਤੀ ਆ ਜਾਓ, ਕੌਡੀਆਂ ਦੇ ਭਾਅ ਕੱਪੜਾ ਮਿਲਦਾ।
ਦਸ ਹਜ਼ਾਰ ਰੁਪਏ ਲਿਆਓ ਤੇ ਅਸੀਂ ਆਹ ਚੀਜ਼ ਦੀ ਗਾਰੰਟੀ ਕਰਦੇ ਹਾਂ ਬਈ ਮਹੀਨੇ ਦਾ ਵੀਹ ਤੋਂ ਪੱਚੀ ਹਜ਼ਾਰ ਰੁਪਈਆ ਕਮਾਓ।
ਹੂੰ
ਆਹ ਚੈੱਕ ਕਰੋ ਭਾਜੀ ਸੂਟ, ਪੂਰਾ ਵਧੀਆ ਕਾਟਨ ਦਾ ਸੂਟ ਨਾਲ ਵਰਕ ਭਾਜੀ, ਬਾਜ਼ਾਰ 'ਚ ਰੇਟ ਹੈ ਇਹਦਾ ਘੱਟ ਤੋਂ ਘੱਟ ਅੱਠ ਸੌ ਨੌ ਸੌ, ਸੂਟ ਭਾਜੀ ਆਪਾਂ ਦੇਣਾ ਸਿਰਫ ਤੇ ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦਾ।
ਹੂੰ ਚੈਲੰਜ ਵੀ ਕਰਦੇ ਆ, ਜੇ ਤੁਹਾਨੂੰ ਹੋਰ ਕਿਤੋਂ ਮਿਲ ਜਵੇ, ਸਾਰੀ ਮੌੜ ਮੰਡੀ ਘੁੰਮ ਲਿਓ, ਬਠਿੰਡਾ ਜ਼ਿਲ੍ਹਾ ਘੁੰਮ ਲਿਓ, ਉਹ ਲੁਧਿਆਣੇ ਵੀ ਜਾ ਕੇ ਪਤਾ ਕਰ ਲਿਓ।
ਆਹ ਚੈੱਕ ਕਰੋ ਜੀ, ਪ੍ਰਗਤੀ ਕੰਪਨੀ ਦਾ ਸੂਟ, ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਚੌਦਾਂ ਸੌ ਪੰਦਰਾਂ ਸੌ, ਸੂਟ ਦੇਣੇ ਬਾਈ ਜੀ ਆਪਾਂ ਸਿਰਫ ਤੇ ਸਿਰਫ ਛੇ ਸੌ ਪੱਚੀ ਰੁਪਏ ਦਾ।
ਹੂੰ
ਜੀ ਆ ਮਾਇਸ਼ਾ ਬ੍ਰਾਂਡ ਦਾ ਸੂਟ ਆ ਗਿਆ, ਬਾਜ਼ਾਰ 'ਚ ਰੇਟ ਹੈ ਪੰਦਰਾਂ ਸੌ ਸੋਲਾਂ ਸੌ, ਸੂਟ ਦੇਣਾ ਤੁਹਾਨੂੰ ਸਿਰਫ ਤੇ ਸਿਰਫ ਪੰਜ ਸੌ ਤੇ ਪੈਂਹਠ ਰੁਪਏ ਦਾ।
ਜੀ।
ਆਹ ਚੈੱਕ ਕਰੋ ਬਾਈ ਜੀ, ਡਿਜੀਟਲ ਦਾ ਸੂਟ, ਬਾਜ਼ਾਰ 'ਚ ਰੇਟ ਘੱਟ ਤੋਂ ਘੱਟ ਟੂ ਬਾਈ ਟੂ ਦੇ ਚੌਦਾਂ ਸੌ ਪੰਦਰਾਂ ਸੌ, ਸੂਟ ਤੁਹਾਨੂੰ ਮਿਲਣਾ ਸਿਰਫ ਤੇ ਸਿਰਫ ਤਿੰਨ ਸੌ ਤੇ ਪਚਾਨਵੇਂ ਰੁਪਏ ਦਾ।
ਹੂੰ ਦੇਖੋ, ਇਹਦੇ ਵਿੱਚ ਪ੍ਰਿੰਟ ਡਿਜ਼ਾਈਨ ਕਾਫੀ ਮਿਲ ਜਾਣੇ। ਇੱਕ ਆਹ ਵੀ ਤੁਸੀਂ ਚੈੱਕ ਕਰ ਲਓ, ਵੱਡੇ ਬ੍ਰਾਂਡ ਹੈ ਜਿਹੜੇ ਆਮ ਕਿਸੇ ਨੂੰ ਮਿਲਦੇ ਨਹੀਂ, ਗਲੇ ਤੇ ਕੰਮ ਹੈਗਾ, ਰੰਗ ਇਹਦੇ ਵਿੱਚ ਬਹੁਤ ਸਾਰੇ ਆ। ਬਾਈ ਜੀ, ਇਹਦਾ ਵੀ ਰੇਟ ਦੱਸੋ ਨਾ, ਬੜੇ ਸੋਹਣੇ ਪਾਰਟੀ ਵੇਅਰ ਚੀਜ਼ਾਂ।
ਬਾਈ ਜੀ ਆਹ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸੌ ਵਾਲੇ ਸੂਟ ਤੁਹਾਨੂੰ ਸਿਰਫ ਤੇ ਸਿਰਫ ਇੱਥੇ ਚਾਰ ਸੌ ਪੱਚੀ ਪੈਂਤੀ 'ਚ ਮਿਲ ਜਾਣੇ ਆ।
ਦੇਖੋ, ਚਾਰ ਸੌ ਪੱਚੀ ਮਤਲਬ ਸਵਾ ਚਾਰ ਸੌ, ਸਵਾ ਚਾਰ ਸੌ ਦੇ ਵਿੱਚ ਇਹ ਸੂਟ ਦੇ ਰਿਹਾ। ਆਹ ਵੀ ਦੇਖੋ,
ਆਹ ਸੂਟ ਦੇਖੋ ਭਾਜੀ, ਚੈੱਕ ਕਰੋ ਡਿਜ਼ਾਈਨ ਤੇ ਨਾਲ ਹੈ ਫੁੱਲ ਪਿਓਰ ਦਾ ਦੁਪੱਟਾ। ਆਹ ਸੋਲਾਂ ਸੌ ਸਤਾਰਾਂ ਸੌ ਰੁਪਏ ਦੀ ਰੇਂਜ ਵਾਲਾ ਸੂਟ ਹੈ ਭਾਜੀ, ਸੂਟ ਤੁਹਾਨੂੰ ਮਿਲਣਾ ਸਿਰਫ ਤੇ ਸਿਰਫ ਪੰਜ ਸੌ ਤੇ ਪੈਂਹਠ ਰੁਪਏ ਦਾ,
ਆਹ ਦੇਖੋ, ਇਸ ਵੇਲੇ ਬਹੁਤ ਵੱਡਾ ਬ੍ਰਾਂਡ ਬਣ ਚੁੱਕਾ ਆ ਓਮ ਸ਼ਿਵ ਫੈਬ। ਇਹਦੇ ਵਿੱਚ ਵੀ ਕੱਪੜਾ ਬਹੁਤ ਵਧੀਆ ਆਉਂਦਾ ਆ, ਦੁਪੱਟੇ ਨਾਲ ਲਾ ਕੇ ਦੇ ਰਹੇ ਆ। ਬਾਈ ਜੀ, ਕੋਈ ਕਹਿੰਦਾ ਸੱਤ ਸੌ, ਕੋਈ ਕਹਿੰਦਾ ਅੱਠ ਸੌ, ਰੇਟ ਦੱਸੋ ਕੀ ਹੈਗਾ ਇਹਦਾ?
ਇੱਕ ਸੌ ਪਚਾਨਵੇਂ ਰੁਪਏ ਦਾ ਮਹਾਰਾਜ।
ਇੱਕ ਸੌ ਪਚਾਨਵੇਂ ਚ ਚੈਲੰਜ ਕਰਦੇ ਆ, ਕੋਈ ਵੀ ਮਾਈ ਦਾ ਲਾਲ ਇੱਕ ਸੌ ਪਚਾਨਵੇਂ ਦੇ ਵਿੱਚ ਇਹ ਸੂਟ ਨਹੀਂ ਦੇ ਸਕਦਾ ਜੋ ਤੁਹਾਨੂੰ ਅਸੀਂ ਦੇ ਰਹੇ ਆ।
ਆਹ ਚੈੱਕ ਕਰੋ ਭਾਜੀ ਸੂਟ, ਪੂਰਾ ਵਧੀਆ ਕਾਟਨ ਦਾ ਸੂਟ, ਭਾਜੀ, ਨਾਲ ਵਧੀਆ ਕਾਟਨ ਦਾ ਦੁਪੱਟਾ। ਬਾਜ਼ਾਰ ਦਾ ਰੇਟ ਜਿੰਨਾ ਮਰਜ਼ੀ ਹੈ, ਅਸੀਂ ਦੇਣੇ ਭਾਜੀ ਦੋ ਸੌ ਤੇ ਪੱਚੀ ਰੁਪਏ। ਪੂਰਾ ਵਧੀਆ ਸੂਟ, ਨਾਲ ਪੂਰਾ ਵਧੀਆ ਦੁਪੱਟਾ। ਬਾਜ਼ਾਰ 'ਚ ਰੇਟ ਇਹਦਾ ਜੋ ਮਰਜ਼ੀ ਹੈ ਭਾਜੀ, ਆਪਾਂ ਸੂਟ ਦੇ ਦੇਣਾ ਸਿਰਫ ਤੇ ਸਿਰਫ ਪੰਜ ਸੌ ਤੇ ਪੈਂਹਠ ਰੁਪਏ ਦਾ।
ਹੂੰ ਆ ਦੇਖੋ, ਆ ਵੀ ਤੁਸੀਂ ਚੈੱਕ ਕਰ ਲਓ, ਘੇਰੇ ਤੇ ਬੜਾ ਸੋਹਣਾ ਕੰਮ ਹੈਗਾ, ਵੱਡਾ ਬ੍ਰਾਂਡ ਹੈਗਾ। ਬਾਈ, ਇਹਦਾ ਵੀ ਦੱਸੋ ਕੀ ਰੇਟ ਆ?
ਬਾਈ ਜੀ, ਰੇਟ ਸਿਰਫ ਤੇ ਸਿਰਫ ਇਹਦਾ ਚਾਰ ਸੌ ਪੱਚੀ ਰੁਪਏ।
ਹੂੰ ਚਾਰ ਸੌ ਪੱਚੀ ਦੇ ਵਿੱਚ ਆ ਦੇਖੋ, ਡਿਜ਼ਾਈਨ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ।
ਇਹ ਐਮਬ੍ਰੋਇਡਰੀ ਦਾ ਵਰਕ ਕੀਤਾ ਹੋਇਆ, ਨਾਲ ਵਧੀਆ ਪਿਓਰ ਦਾ ਦੁਪੱਟਾ। ਬਾਜ਼ਾਰ 'ਚ ਇਹਦਾ ਰੇਟ ਜੋ ਮਰਜ਼ੀ ਹੈ, ਆਪਾਂ ਸੂਟ ਦੇਣਾ ਸਿਰਫ ਤੇ ਸਿਰਫ ਚਾਰ ਸੌ ਤੇ ਪਚਾਨਵੇਂ ਰੁਪਏ ਦਾ।
ਹੁਣ ਮੈਂ ਆਹ ਜ਼ਰੂਰ ਤੁਹਾਨੂੰ ਦਿਖਾਉਣਾ ਚਾਹੁੰਦਾ, ਆਹ ਚੀਜ਼ ਚੈੱਕ ਕਰ ਲਓ। ਇਹ ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ ਹੈਗੀਆਂ, ਆਹ ਦੇਖੋ ਜੀ ਤੁਹਾਡੇ ਲਈ ਸੂਟ। ਬਾਜ਼ਾਰ 'ਚ ਜਾ ਕੇ ਪਤਾ ਕਰੋਗੇ, ਕੋਈ ਕਹਿੰਦਾ ਪੰਦਰਾਂ ਸੌ ਲੈਣਾ, ਕੋਈ ਕਹਿੰਦਾ ਸੋਲਾਂ ਸੌ ਰੁਪਈਆ ਲੈਣਾ, ਪਰ ਬਾਈ ਜੀ ਰੇਟ ਦੱਸੋ ਕੀ ਆ?
ਬਾਈ ਜੀ, ਸਿਰਫ ਤੇ ਸਿਰਫ ਦੋ ਸੌ ਤੇ ਪੱਚੀ ਰੁਪਏ ਦਾ ਸੂਟ।
ਆ ਲਓ। ਸੋ ਇਸ ਦੇ ਨਾਲ ਨਾਲ ਹਨਾ ਸਾਡੀ ਚੱਲਦੀ ਚੱਲਦੀ ਵੀਡੀਓ ਵੀ ਸ਼ੇਅਰ ਕਰ ਦਿਓ। ਜਿਹੜੇ ਵੱਧ ਵੀਡੀਓ ਸ਼ੇਅਰ ਕਰਨਗੇ, ਇਹਦੇ ਨਾਲ ਦੇ ਗਿਆਰਾਂ ਸੂਟ ਤੁਹਾਨੂੰ ਬਿਲਕੁਲ ਫ੍ਰੀ ਦਵਾਂਗੇ। ਵੀਡੀਓ ਸ਼ੇਅਰ ਕਰਕੇ ਗਰੁੱਪਾਂ 'ਚ ਪਾ ਦਿਓ, ਚੰਗੇ ਕਮੈਂਟ ਕਰੋ, ਫਾਇਦਾ ਬਹੁਤ ਵੱਡਾ ਹੋ ਰਿਹਾ। ਬਜਾਜ ਫੈਸ਼ਨ ਹਾਊਸ ਆ, ਮੌੜ ਮੰਡੀ ਆ, ਬਹੁਤ ਵੱਡੀ ਸੇਲ ਚੱਲ ਰਹੀ ਆ। ਗਰਮੀਆਂ ਦੇ ਵਿੱਚ ਸੇਲ ਲਾਤੀ ਆ। ਨਵੇਂ ਨਵੇਂ ਸੂਟ, ਨਵੇਂ ਨਵੇਂ ਬ੍ਰਾਂਡ, ਤਾਜ਼ਾ ਤਾਜ਼ਾ ਕੱਪੜਾ ਫ੍ਰੀ ਦੇ ਭਾਅ ਮਿਲ ਰਿਹਾ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਮੌੜ ਮੰਡੀ।